ਇਹ ਟਿਮਸੀ ਬਿਊਟੀ ਪਾਰਲਰ ਹੈ। ਆ ਇਹਦਾ ਬੰਦੇ ਦਾ ਨੰਬਰ ਲਿਖਿਆ ਹੈ। ਤੁਸੀਂ ਗੂਗਲ ਤੇ ਵੀ ਸਰਚ ਮਾਰ ਸਕਦੇ ਹੋ। ਤੁਹਾਨੂੰ ਗੂਗਲ ਤੇ ਸਰਚ ਮਾਰ ਕੇ ਪਤਾ ਲੱਗ ਜਾਏਗਾ ਕਿ ਟਿਮਸੀ ਬਿਊਟੀ ਪਾਰਲਰ ਕਿਸ ਦਾ ਹੈ। ਇਹ ਸ਼ਰਾਬੀ ਬੰਦਾ, ਇੱਥੇ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਕਿ ਸ਼ਰਾਬ ਪੀਂਦਾ ਇਹ, ਚਿਕਨ ਖਾਂਦਾ ਹੈ।
ਆਹੋ, ਪੀਂਦਾ ਪੀਂਦਾ।
ਕਿੰਨੇ ਕੁ ਟਾਈਮ ਦੀ, ਕਿੰਨੇ ਕੁ ਟੀਮ ਸ਼ਰਾਬ ਪੀਂਦਾ ਇਹ?
ਪੀਂਦਾ ਮਹਾਰਾਜ।
ਇਹ ਦਿੱਲੀ ਦੇ ਸਿੱਖ ਨੇ, ਸੱਚੇ ਸਿੱਖ ਦਿੱਲੀ ਦੇ।
ਬਸ ਬਸ।
ਤੇ ਪੰਜਾਬ ਵਾਲਿਓ ਸਿੱਖੋ, ਸਮਝੋ ਕੁਛ, ਐਦਾਂ ਦੇ ਪਖੰਡੀਆਂ ਦੇ ਪਿੱਛੇ ਲੱਗ ਕੇ ਐਵੇਂ
ਬਸ ਬਸ, ਪਖੰਡੇ ਪਿੱਛੇ ਨਾ ਲੱਗੋ।
ਫਿਰ ਇਹ ਪਖੰਡ ਹੈ।
ਇਹ ਤਾਂ ਪਖੰਡੀ ਹੋਰ ਕੀ ਹੈ ਮਹਾਰਾਜ, ਸਰੇਆਮ ਪਖੰਡ ਹੈਗਾ ਇਹ।
ਪੰਜਾਬ ਦੇ ਸਿੱਖਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਹਨੂੰ ਮੱਥੇ ਟੇਕਦੇ ਨੇ, ਇਹਦੇ ਪੈਰੀਂ ਹੱਥ ਲਾਉਂਦੇ ਨੇ?
ਇਹਦੇ ਪੈਰੇ ਹੱਥ ਨਹੀਂ, ਇਹਨੂੰ ਜੁੱਤੇ ਮਾਰੋ ਜੋ ਗੱਲ ਨਕਾਟ ਗਿਆ।
ਇਹ ਆਪਣੇ ਆਪ ਨੂੰ ਦੀਵਾਨ ਟੋਡਰਮੱਲ ਦਾ ਵੰਸ਼ਜ ਦੱਸਦਾ। ਉਹਨਾਂ ਦੇ ਖਾਨਦਾਨ ਚੋਂ ਹੈਗਾ? ਸੁਣਿਆ ਕਦੇ ਤੁਸੀਂ ਇੱਥੇ ਕਦੇ ਸੁਣਿਆ ਹੋਵੇ?
ਨਹੀਂ ਨਹੀਂ, ਐਸਾ ਕਦੀ ਸੁਣਿਆ ਤੇ ਨਹੀਂ।
ਹੁਣੀ ਭਰੋ ਗੂਗਲ ਦੇ ਵਿੱਚ ਟਿਮਸੀ ਬਿਊਟੀ ਪਾਰਲਰ GTB ਨਗਰ ਦਿੱਲੀ, ਤੁਹਾਨੂੰ ਇਹਦੇ ਮੁੰਡੇ ਦੀਆਂ ਇਹਦੀਆਂ ਫੋਟੋਆਂ ਮਿਲ ਜਾਣਗੀਆਂ ਉਹਦੇ ਚ, ਜਸਟ ਡਾਇਲ ਚ। ਲੰਗਰ ਲਾ ਕੇ ਆ ਕੇ ਤੁਹਾਡੇ ਉੱਤੇ ਕੋਈ ਤੁਹਾਡੀਆਂ ਔਰਤਾਂ ਨੂੰ ਗੁਫਾਵਾਂ 'ਚ ਲੈ ਕੇ ਗਲਤ ਕੰਮ ਕਰੇ, ਫਿਰ ਵੀ ਤੁਸੀਂ ਉਹਨੂੰ ਲੰਗਰ ਦੀ ਆੜ 'ਚ ਬਖਸ਼ ਲਓਗੇ। ਲਾਹਨਤ ਹੈ ਤੁਹਾਡੇ ਤੇ, ਇਦਾਂ ਦੇ ਪਖੰਡੀ ਲੋਕਾਂ ਦਾ ਸਾਥ ਦੇਣ ਵਾਲਿਆਂ ਤੇ। ਦਰ ਫਿੱਟੇ ਮੂੰਹ ਤੁਹਾਡੇ। ਜੇ ਸੱਚਾ ਹੁੰਦਾ ਤਾਂ ਇੱਥੇ ਰੁਕਦਾ, ਸਵਾਲਾਂ ਦੇ ਜਵਾਬ ਦਿੰਦਾ ਦਿੱਲੀ ਦੇ ਵਿੱਚ। ਅਸੀਂ ਉਦੋਂ ਤੱਕ ਇਹਦਾ ਪਿੱਛਾ ਕਰਾਂਗੇ ਜਦੋਂ ਤੱਕ ਜਾਂ ਤਾਂ ਇਹ ਮੁਆਫੀ ਨਹੀਂ ਮੰਗਦਾ ਕਿ ਮੈਂ ਛੋਟੇ ਸਾਹਿਬਜ਼ਾਦੇ ਦੀ ਬੇਅਦਬੀ ਕੀਤੀ ਹੈ, ਉਹਨਾਂ ਬਾਰੇ ਮੈਂ ਗਲਤ ਬੋਲਿਆ, ਇਹ ਸਭ ਝੂਠ ਸੀ, ਅੱਗੇ ਤੋਂ ਮੈਨੂੰ ਮੁਆਫ ਕਰੇ ਸੰਗਤ। ਸਤਿ ਸ੍ਰੀ ਅਕਾਲ, ਨਿਰਪੱਖ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ ਜਗਤਾਰ ਸਿੰਘ। ਪਿਛਲੇ ਦਿਨੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ, ਜਿੱਥੇ ਇੱਕ ਪਖੰਡੀ ਬੰਦਾ ਦੀਵਾਨ ਸ਼੍ਰੀ ਟੋਡਰਮੱਲ ਜੀ ਦਾ ਆਪਣੇ ਆਪ ਨੂੰ ਵੰਸ਼ਜ ਦੱਸ ਕੇ ਬਹੁਤ ਸਾਰੇ ਪਖੰਡ ਫੈਲਾ ਰਿਹਾ ਸੀ। ਸਾਡੀ ਸੰਗਤ ਕਹਿ ਰਹੀ ਸੀ ਕਿ ਉਹ ਜੀ ਲੰਗਰ ਲਾ ਰਹੇ ਆ, ਪਰ ਉਹ ਲੰਗਰ ਨਹੀਂ ਲਾ ਰਿਹਾ ਸੀ। ਲੰਗਰ ਤਾਂ ਪੰਜਾਬ ਦੇ ਵਿੱਚ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਲੱਗਦੇ ਆ, ਸੈਂਕੜੇ ਹਿੰਦੂ ਵੀਰ, ਮੁਸਲਿਮ ਵੀਰ ਲੰਗਰ ਲਾਉਂਦੇ ਆ, ਕੋਈ ਕਿਸੇ ਦੇ ਸਵਾਲ ਨਹੀਂ ਖੜੇ ਕਰਦਾ। ਉਹ ਬੰਦਾ ਪਖੰਡ ਫੈਲਾ ਰਿਹਾ ਸੀ। ਕਦੇ ਕਹਿੰਦਾ ਸੀ ਛੋਟੇ ਸਾਹਿਬਜ਼ਾਦੇ ਮੇਰੇ ਸੁਪਨਿਆਂ 'ਚ ਆਉਂਦੇ ਆ, ਮੈਨੂੰ ਕਹਿੰਦੇ ਆ ਜੀ ਟੌਫੀਆਂ ਦਾ ਲੰਗਰ ਲਾ ਦਿਓ, ਛੋਟੇ ਸਾਹਿਬਜ਼ਾਦੇ ਮੈਥੋਂ ਟੌਫੀਆਂ ਮੰਗਦੇ ਆ, ਚਾਟ ਦਾ ਲੰਗਰ ਲਾਉਣ ਦੀ ਗੱਲ ਕਰਦੇ ਆ ਛੋਟੇ ਸਾਹਿਬਜ਼ਾਦੇ। ਉਹ ਇੰਨੀਆਂ ਮਹਾਨ ਰੂਹਾਂ ਇਸ ਸ਼ਰਾਬੀ ਬੰਦੇ ਦੇ ਸੁਪਨੇ 'ਚ ਕਿਵੇਂ ਆ ਸਕਦੀਆਂ ਨੇ? ਕਿਉਂਕਿ ਹੁਣ ਅਸੀਂ ਖੜੇ ਆ ਦਿੱਲੀ, ਸਾਹਮਣੇ ਦੇਖ ਸਕਦੇ ਹੋ ਤੁਸੀਂ ਰਾਜਨ ਬਾਬੂ ਫੇਫੜੇ ਐਵ ਰੋਗ ਸੰਸਥਾਨ, ਕਿੰਗਜ਼ਵੇ ਕੈਂਪ ਹੈ ਦਿੱਲੀ ਦਾ, GTB ਦਾ ਇਲਾਕਾ ਇਹ ਦਿੱਲੀ ਦਾ ਸੀ। ਉਸ ਪਖੰਡੀ ਜਿਹੜਾ ਆਪਣੇ ਆਪ ਨੂੰ ਦੀਵਾਨ ਟੋਡਰਮੱਲ ਜੀ ਦਾ ਵੰਸ਼ਜ ਦੱਸਦਾ ਸੀ, ਪਰ ਉਹ ਨਕਲੀ ਵੰਸ਼ਜ ਨਿਕਲਿਆ। ਕੱਲ ਦੇ ਅਸੀਂ ਇੱਥੇ ਆਏ ਆ ਤੇ ਜਦੋਂ ਉਹਨੂੰ ਭਿਣਕ ਲੱਗ ਗਈ ਤੇ ਉਹ ਇੱਥੋਂ ਰਫੂ ਚੱਕਰ ਹੋ ਗਿਆ ਤੇ ਪਤਾ ਲੱਗਿਆ ਲੋਕਾਂ ਤੋਂ ਇੱਥੇ ਕਿ ਗੱਲ ਸੁਣੋ, ਉਹ ਬੰਦਾ ਕੌਣ ਹੈ। ਉਸ ਬੰਦੇ ਦਾ ਕੁੱਕੂ ਨਾਮ ਹੈ ਤੇ ਪਿਛਲੇ 5-7 ਸਾਲਾਂ ਤੋਂ ਉਹ ਉੱਥੇ ਜਾ ਕੇ ਲੰਗਰ ਲਾਉਂਦਾ ਸੀ, ਪਰ ਹੁਣ ਲੰਗਰ ਦੀ ਆੜ 'ਚੋਂ ਸਾਡੇ ਲੋਕਾਂ ਨੂੰ ਪਖੰਡ ਦਿਖਾ ਰਿਹਾ ਤੇ ਪਖੰਡ ਦਿਖਾਉਂਦਾ ਦਿਖਾਉਂਦਾ ਹੌਲੀ ਹੌਲੀ ਉੱਥੇ ਉਹ ਡੇਰਾਬਾਦ ਵਾਲਾ ਕੰਮ ਸ਼ੁਰੂ ਕਰਨ ਲੱਗਿਆ ਤੇ ਡੇਰਾ ਉਹਦਾ ਬਣਾਉਣ ਦੀ ਪੂਰੀ ਉਹਦੀ ਤਿਆਰੀ ਸੀ। ਜੇ ਇਸ ਵਾਰ ਉਹਨੂੰ ਇਸ ਗੱਲੋਂ ਨਾ ਰੋਕਿਆ ਜਾਂਦਾ, ਲੰਗਰ ਲਾਵੇ, ਹਜ਼ਾਰ ਲੰਗਰ ਲਾਵੇ, ਮੈਂ ਕਹਿੰਦਾ ਪੂਰੇ ਪੰਜਾਬ ਨੂੰ ਲੰਗਰਾਂ ਨਾਲ ਭਰਦੇ, ਕੋਈ ਕਿਸੇ ਨੂੰ ਨਹੀਂ ਰੋਕਦਾ। ਪਰ ਜਿਹੜਾ ਉਹ ਪਖੰਡ ਫੈਲਾ ਰਿਹਾ ਸੀ, ਉਸ ਦੀ ਪੈੜ ਨੱਪਦੇ ਨੱਪਦੇ ਅਸੀਂ ਦਿੱਲੀ ਪਹੁੰਚੇ ਹਾਂ ਤੇ ਦਿੱਲੀ ਉਹਦਾ ਕੰਮ ਲੱਭਿਆ। ਆਜੋ ਤੁਹਾਨੂੰ ਪਹਿਲਾਂ ਕੰਮ ਵੀ ਦਿਖਾ ਦਈਏ ਕਿ ਕੀ ਕੰਮ ਕਰਦਾ ਉਹ ਬੰਦਾ। ਇਹ ਦਿੱਲੀ ਦਾ ਜੀਟੀਬੀ ਇਲਾਕਾ ਹੈ ਤੇ ਬੜੀ ਭੀੜ ਭਾੜ ਵਾਲਾ ਇਲਾਕਾ ਹੈ ਤੇ ਬੜੀ ਮਸ਼ਹੂਰ ਇੱਥੇ ਦੁਕਾਨਾਂ ਨੇ। ਤੇ ਪਤਾ ਲੱਗਿਆ ਕਿ ਜਿਹੜਾ ਉਹ ਬੰਦਾ ਹੈ, ਉਸ ਬੰਦੇ ਦਾ ਟਿਮਸੀ ਬਿਊਟੀ ਪਾਰਲਰ ਹੈ। ਟਿਮਸੀ ਬਾਲ ਕੱਟਦਾ ਉਹ। ਤੁਸੀਂ ਦੱਸੋ, ਦੀਵਾਨ ਟੋਡਰਮੱਲ ਜੀ ਦਾ ਜਿਹੜਾ ਵੰਸ਼ਜ ਹੈ, ਉਹ ਬਾਲ ਕੱਟੇਗਾ ਲੋਕਾਂ ਦੇ ਸਾਹਮਣੇ? ਜਦੋਂ ਦੀ ਉਹਨੂੰ ਭਿਣਕ ਲੱਗੀ ਹੈ ਤੇ ਉਹ ਛੱਡ ਕੇ ਭੱਜ ਗਿਆ, ਦੁਕਾਨ ਬੰਦ ਕਰਕੇ ਭੱਜ ਗਿਆ। ਤੇ ਉਹ ਕੰਨਾਂ 'ਚ ਜਿਹੜੀਆਂ ਉਹਨੇ ਮੁੰਦਰਾਂ ਪਾਈਆਂ ਸੀਗੀਆਂ, ਮੁੰਦਰਾਂ ਪਾਉਣ ਦਾ ਜਿਹੜਾ ਉਹਦਾ ਮਤਲਬ ਸੀ, ਉਹ ਸਿਰਫ ਇਸ ਕਰਕੇ ਸੀ ਕਿ ਉਹ ਨਾਥਾਂ ਨੂੰ ਮੰਨਣ ਵਾਲਾ ਹੈ। ਉੱਪਰ ਤੋਂ ਇਹ ਦੁਕਾਨ ਹੈ ਉਸ ਬੰਦੇ ਦੀ, ਤੁਸੀਂ ਦੇਖ ਸਕਦੇ ਹੋ, ਇਹ ਟਿਮਸੀ ਬਿਊਟੀ ਪਾਰਲਰ ਆ, ਇਹ ਟਿਮਸੀ ਬਿਊਟੀ ਪਾਰਲਰ ਹੈ। ਆ ਇਹਦਾ ਬੰਦੇ ਦਾ ਨੰਬਰ ਲਿਖਿਆ ਹੈ, ਤੁਸੀਂ ਗੂਗਲ ਤੇ ਵੀ ਸਰਚ ਮਾਰ ਸਕਦੇ ਹੋ। ਤੁਹਾਨੂੰ ਗੂਗਲ ਤੇ ਸਰਚ ਮਾਰ ਕੇ ਪਤਾ ਲੱਗ ਜਾਏਗਾ ਕਿ ਟਿਮਸੀ ਬਿਊਟੀ ਪਾਰਲਰ ਕਿਸ ਦਾ ਹੈ। ਫੋਟੋਆਂ ਵਿੱਚ ਨਜ਼ਰ ਆਉਣਗੀਆਂ ਤੁਹਾਨੂੰ। ਜਿਹੜਾ ਬੰਦਾ ਬਾਲ ਕੱਟਦਾ ਹੋਵੇ, ਲੋਕ ਆਪਣੇ ਕਲੀਨ ਸ਼ੇਵ ਰੱਖਦਾ ਹੋਵੇ, ਦੂਸਰੇ ਲੋਕਾਂ ਦੇ ਬਾਲ ਕੱਟਦਾ ਹੋਵੇ, ਉਹਨੂੰ ਸਾਹਿਬਜ਼ਾਦੇ ਆ ਕੇ ਦਰਸ਼ਨ ਦੇਣਗੇ ਯਾਰ? ਗੁਰੂ ਤੇਗ ਬਹਾਦਰ ਨਗਰ ਹੈ, ਜੀਟੀਬੀ ਨਗਰ ਹੈ। भैया ये दुकान कब से बंद है? वैसे कब से बंद है? आप यहाँ रुके हो?
कल से।
कल से बंद है ना?
कल दोपहर।
कल से। पहले पहले कभी बंद हुई है ऐसे? पहले कभी बंद हुई है? पहले खुली रहती थी। ਪਹਿਲਾਂ ਇਹ ਦੁਕਾਨ ਕਦੇ ਬੰਦ ਨਹੀਂ ਹੁੰਦੀ ਸੀ, 24 ਘੰਟੇ ਸੱਤੋਂ ਦਿਨ ਇਹ ਖੁੱਲੀ ਰਹਿੰਦੀ ਸੀ ਦੁਕਾਨ। ਪਰ ਪਹਿਲੀ ਵਾਰੀ ਹੈ ਕਿ ਇਹ ਪਖੰਡੀ, ਜਦੋਂ ਨੂੰ ਇਹਨੂੰ ਪਤਾ ਲੱਗਿਆ ਕਿ ਪੰਜਾਬ ਤੋਂ ਸਾਡੇ ਪਿੱਛਾ ਕਰਦੇ ਹੋਏ, ਅਸੀਂ ਸਿਰਫ ਇਹਨੂੰ ਪੰਜ ਸਵਾਲ ਕਰਨੇ ਆ। ਪੰਜ ਸਵਾਲ ਜਦੋਂ ਤੱਕ ਇਹ ਜਵਾਬ ਨਹੀਂ ਦਿੰਦਾ ਜਾਂ ਫਿਰ ਇਹ ਮੁਆਫੀ ਨਹੀਂ ਮੰਗਦਾ ਸੰਗਤਾਂ ਕੋਲੋਂ ਕਿ ਮੈਂ ਪਖੰਡ ਫੈਲਾਇਆ ਪੰਜਾਬ ਦੇ ਵਿੱਚ ਜਾ ਕੇ, ਛੋਟੇ ਸਾਹਿਬਜ਼ਾਦੇ ਇਸ ਬੰਦੇ ਨੂੰ ਸੁਪਨੇ ਚ ਆ ਕੇ ਕਹਿਣਗੇ ਕਿ ਮੈਨੂੰ ਟੌਫੀਆਂ ਦੇ, ਸਾਨੂੰ ਟੌਫੀਆਂ ਦਿਓ ਜਾਂ ਟੌਫੀਆਂ ਦਾ ਲੰਗਰ ਲਾਓ। ਪਖੰਡੀ ਬੰਦਾ ਇਹ। ਦਿੱਲੀ ਦੀ ਪੂਰੀ ਸੰਗਤ ਨੂੰ ਅਸੀਂ ਪਤਾ ਕੀਤਾ, ਕੱਲ ਦੇ ਇੱਥੇ ਆਏ ਆ। ਸ਼ਰਾਬ ਪੀਣ ਵਾਲਾ ਬੰਦਾ, ਚਿਕਨ ਖਾਣ ਵਾਲਾ ਬੰਦਾ। ਇਹਦੇ ਖੁਦ ਇਹਦੇ EMPLOYEES ਆ ਜਿਹੜੇ, ਉਹ ਆਪਣਾ ਡਰਦੇ ਮਾਰੇ ਸਾਹਮਣੇ ਨਹੀਂ ਆਏ, ਪਰ ਉਹਨਾਂ ਨੇ ਸਾਨੂੰ ਫੋਨ ਤੇ ਸਾਰਾ ਕੁਝ ਦੱਸਿਆ ਹੈ। ਇਸ ਬੰਦੇ ਦਾ ਪੂਰਾ ਰਿਕਾਰਡ ਅਸੀਂ ਕਢਾਇਆ। ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਸਾਰੀਆਂ ਦੁਕਾਨਾਂ ਖੁੱਲੀਆਂ ਨੇ। ਇੱਕ ਵਾਰ ਸਾਰੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਖੁੱਲੀਆਂ ਨੇ। ਪਰ ਜਦੋਂ ਦਾ ਇਸ ਬੰਦੇ ਨੂੰ ਪਤਾ ਲੱਗਿਆ ਕਿ ਮੈਂ ਪਖੰਡ ਫੈਲਾਇਆ ਪੰਜਾਬ 'ਚ ਜਾ ਕੇ ਛੋਟੇ ਸਾਹਿਬਜ਼ਾਦਿਆਂ ਦੇ ਨਾਂ ਤੇ, ਇਸ ਬੰਦੇ ਨੇ ਕਿਹਾ ਕਿ ਛੋਟੇ ਸਾਹਿਬਜ਼ਾਦੇ ਮੈਥੋਂ ਚਾਟ ਮੰਗਦੇ ਆ। ਪੰਜਾਬ ਦੇ ਵਿੱਚ ਜਾ ਕੇ ਬੰਦਾ ਪਖੰਡ ਫੈਲਾ ਰਿਹਾ ਹੈ। ਪੰਜਾਬ ਦੀ ਧਰਤੀ ਬਹੁਤ ਸ਼ਹੀਦਾਂ ਲਾਸ਼ਾਨੀ ਧਰਤੀ ਹੈ, ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ, ਜਿੱਥੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਮਾਤਾ ਗੁਜਰੀ ਜੀ ਉੱਥੇ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਦੀਵਾਨ ਟੋਡਰਮੱਲ ਜੀ ਦਾ ਨਕਲੀ ਵੰਸ਼ਜ ਬਣ ਕੇ ਇਹ ਬੰਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚਿਆ ਤੇ 5 5 4 5 ਸਾਲੇ ਬਿਲਕੁਲ ਚੁੱਪ ਰਿਹਾ, ਲੰਗਰ ਲਾਈ ਗਿਆ, ਚੁੱਪ ਰਿਹਾ।
ਲੰਗਰ 1000 ਲਾਵੇ, 2000 ਲਾਵੇ, ਕੋਈ ਅਸੀਂ ਨਾਲ ਮਦਦ ਕਰਾਂਗੇ ਲੰਗਰ ਲਾਉਣ 'ਚ। ਉੱਥੇ ਮਲੇਰਕੋਟਲਾ ਦੇ ਨਵਾਬ ਜਿਨ੍ਹਾਂ ਨੇ ਹਾ ਦਾ ਨਾਰਾ ਮਾਰਿਆ ਸੀ, ਉਹਦੇ ਪਰਿਵਾਰ ਵੀ ਆ ਕੇ ਲੰਗਰ ਲਾਉਂਦਾ, ਪਰ ਉਹਨਾਂ ਨੇ ਕਿਸੇ ਤੋਂ ਪੈਰੀ ਹੱਥ ਨਹੀਂ ਕਦੇ ਲਵਾਏ ਤੇ ਨਾ ਹੀ ਕਦੇ ਉਹਨਾਂ ਨੇ ਪਖੰਡ ਕੀਤਾ ਕਿ ਹਾਂ ਜੀ ਸਾਹਿਬਜ਼ਾਦੇ ਸਾਡੇ ਸੁਪਨੇ ਚ ਆਉਂਦੇ ਨੇ, ਸਾਨੂੰ ਆ ਕੇ ਕਹਿੰਦੇ ਨੇ ਕਿ ਟੌਫੀਆਂ ਦੇ ਦਿਓ। ਕਦੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਹਿਬਜ਼ਾਦੇ ਸਾਡੇ ਸੁਪਨੇ ਚ ਆ ਕੇ ਚਾਟ ਮੰਗਦੇ ਨੇ। ਪਰ ਇਹ ਬੰਦਾ ਪਖੰਡ ਫੈਲਾ ਕੇ ਆਇਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸੋ ਇੱਕ ਵਾਰੀ ਤੁਹਾਨੂੰ ਪੂਰਾ ਜੀਟੀਬੀ ਨਗਰ ਦਾ ਇਲਾਕਾ ਦਿਖਾ ਦਈਏ। ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਪੂਰਾ ਜੀਟੀਬੀ ਨਗਰ ਹੈ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਖੁੱਲਾ ਹੈ, ਸਾਰਾ ਇਲਾਕਾ ਇਹ ਖੁੱਲਾ ਹੈ, ਪਰ ਸਿਰਫ ਤੇ ਸਿਰਫ ਇਸ ਬੰਦੇ ਨੇ ਬੰਦ ਕੀਤਾ ਹੋਇਆ ਹੈ ਆਪਣਾ ਇਹ ਸ਼ਟਰ ਕੱਲ ਦਾ। ਇਹਨੂੰ ਕੱਲ ਜਦੋਂ ਭਿਣਕ ਲੱਗੀ ਕਿ ਮੇਰੇ ਪਿੱਛੇ ਪਿੱਛੇ ਨਿਰਪੱਖ ਪੋਸਟ ਦੇ ਪੱਤਰਕਾਰ ਪਿੱਛਾ ਕਰਦੇ ਕਰਦੇ ਆ ਗਏ ਆ। ਤੁਸੀਂ ਇੱਕ ਵਾਰੀ ਦੁਬਾਰਾ ਬੋਰਡ ਦੇਖ ਲਓ, ਹਰ ਸ਼੍ਰੀ ਨਾਥ ਜੀ। ਤੁਸੀਂ ਦੱਸੋ ਦੀਵਾਨ ਟੋਡਰਮੱਲ ਜੀ ਦਾ ਜਿਹੜਾ ਵੰਸ਼ਜ ਹੋਵੇ, ਕਲੋਜ਼ ਕਰਕੇ ਦੇਖੋ, ਉੱਪਰ ਲਿਖਿਆ ਹੈ ਹਰ ਸ਼੍ਰੀ ਨਾਥ ਜੀ। ਦੀਵਾਨ ਟੋਡਰਮੱਲ ਜੀ ਦੇ ਵੰਸ਼ਜ ਕੰਨਾਂ 'ਚ ਮੁੰਦਰਾ ਨਹੀਂ ਪਾਉਣਗੇ, ਦੀਵਾਨ ਟੋਡਰਮੱਲ ਜੀ ਦੇ ਵੰਸ਼ਜ ਹਰ ਸ਼੍ਰੀ ਨਾਥ ਨਹੀਂ ਲਿਖਣਗੇ। ਤੇ ਜਿਹੜਾ ਟਿਮਸੀ ਬਿਊਟੀ ਪਾਰਲਰ ਨਾਂ ਦਾ ਬੰਦਾ ਆਪਣੇ ਆਪ ਨੂੰ ਇਹ ਟਿਮਸੀ ਬਿਊਟੀ ਪਾਰਲਰ ਚਲਾ ਕੇ ਲੋਕਾਂ ਦੇ ਵਾਲ ਕੱਟਦਾ, ਜਨਾਨੀਆਂ ਦੇ ਵਾਲ ਕੱਟਦਾ, ਇਹ ਆਪ ਇੱਥੇ ਬੈਠਦਾ, ਇਹਦੀ ਘਰਵਾਲੀ ਇੱਥੇ ਬੈਠਦੀ ਹੈ। ਸਰ ਜੀ, ਇਹ ਦੁਕਾਨ ਅੱਜ ਪਹਿਲੇ ਦਿਨ ਹੀ ਬੰਦ ਹੈ? ਹਾਂਜੀ, ਅੱਛਾ ਅੱਛਾ ਅੱਛਾ। ਇੱਥੇ ਬੜੀਆਂ ਖੱਤਰੀ ਪਰਿਵਾਰ ਰਹਿੰਦੇ ਆ, ਕਪੂਰ, ਟੰਡਨ, ਸਾਰੇ ਬਹੁਤ ਸਾਰੇ ਪਰਿਵਾਰ ਰਹਿੰਦੇ ਆ। ਸਾਰੇ ਦੱਸਦੇ ਆ ਕਿ ਬੰਦਾ ਪਖੰਡੀ ਹੈ ਔਰ ਪੰਜਾਬ ਦੇ ਲੋਕ ਪਖੰਡ ਨੂੰ ਬਹੁਤ ਜਲਦੀ ਪਿੱਛੇ ਲੱਗਦੇ ਆ ਪਖੰਡ ਦੇ। ਇੱਥੇ ਦਿੱਲੀ ਵਾਲੇ ਸਿੱਖ ਦਾ ਹੱਸ ਰਹੇ ਆ ਪੰਜਾਬੀਆਂ ਤੇ, ਕਿੰਨੇ ਪੰਜਾਬੀ ਮੂਰਖ ਨੇ, ਲੰਗਰ ਲੰਗਰ ਕਰਕੇ ਕਹਿੰਦਾ ਇਸ ਪਖੰਡੀ ਨੂੰ ਸਿਰ ਤੇ ਬਿਠਾਇਆ ਹੋਇਆ। ਲੰਗਰ ਯਾਰ ਹਜ਼ਾਰ ਲਾਵੇ, ਕੋਈ ਨਹੀਂ ਰੋਕਦਾ। ਗੱਲ ਕਰਦੇ ਆ ਅਸੀਂ ਇਹਦੇ ਪਖੰਡ ਦੀ, ਜਿਹੜਾ ਇਹ ਪਖੰਡ ਫੈਲਾ ਰਿਹਾ। ਇੱਥੇ ਲੋਕ ਸਿਰਫ ਜਿਹੜੇ ਆਲੇ ਦੁਆਲੇ ਵਾਲੇ ਨੇ, ਇਹ ਕਹਿ ਰਹੇ ਨੇ ਕਿ ਬੰਦਾ ਸ਼ਰਾਬੀ ਹੈ, ਚਿਕਨ ਵਗੈਰਾ ਖਾਂਦਾ ਹੈ ਤੇ ਇਹਨੂੰ ਛੋਟੇ ਸਾਹਿਬਜ਼ਾਦੇ ਕਦੇ ਨਹੀਂ ਆ ਕੇ ਮਿਲਣਗੇ। ਦਿੱਲੀ ਦੇ ਵਿੱਚ ਇਸ ਵਕਤ ਅਸੀਂ ਘੁੰਮ ਰਹੇ ਹਾਂ, ਇਹ ਬੰਦਾ ਕੱਲ ਦਾ ਦੁਕਾਨ ਬੰਦ ਕਰਕੇ ਦੌੜ ਗਿਆ ਹੈ। ਸੋ ਅਸੀਂ ਇੰਤਜ਼ਾਰ ਕਰਾਂਗੇ ਜਦ ਤੱਕ ਕਿ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦਾ, ਉਦੋਂ ਤੱਕ ਅਸੀਂ ਇਹਦਾ ਪਿੱਛਾ ਕਰਾਂਗੇ। 24 ਘੰਟੇ ਸੱਤੋਂ ਦਿਨ ਇਹ ਦੁਕਾਨ ਖੁੱਲੀ ਰਹਿੰਦੀ ਸੀ, ਕਦੇ ਨਹੀਂ ਇਹ ਦੁਕਾਨ ਬੰਦ ਕਰਦਾ ਸੀ। ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗਾ ਦੁਬਾਰਾ ਸਾਰੀ ਇਹ ਦਿਖਾਇਆ ਜਾਵੇ ਕਿ ਸਾਰਾ ਬਾਜ਼ਾਰ ਖੁੱਲਾ ਹੈ। ਇੱਥੋਂ ਲੈ ਕੇ ਜੇ ਦੇਖੀਏ ਤਾਂ ਸਾਰਾ ਬਾਜ਼ਾਰ ਖੁੱਲਾ ਹੈ, ਸਿਰਫ ਉਸ ਬੰਦੇ ਨੇ ਬੰਦ ਕੀਤੀ ਹੋਈ ਹੈ। ਗੂਗਲ ਤੇ ਸਰਚ ਮਾਰੋ, ਜਸਟ ਡਾਇਲ ਤੇ ਤੁਸੀਂ ਦੇਖੋਗੇ ਟਿਮਸੀ ਬਿਊਟੀ ਪਾਰਲਰ, ਗੁਰੂ ਤੇਗ ਬਹਾਦਰ ਨਗਰ, ਨਿਊ ਦਿੱਲੀ, ਦਿੱਲੀ ਦਾ ਇਲਾਕਾ ਹੈ ਇਹ। ਤੇ ਤੁਹਾਨੂੰ ਉੱਥੇ ਦੀਆਂ ਫੋਟੋਆਂ ਵੀ ਮਿਲ ਜਾਣਗੀਆਂ। ਅਸੀਂ ਨਾਲ ਇਸ ਵੀਡੀਓ ਦੇ ਵਿੱਚ ਅਟੈਚ ਵੀ ਕਰ ਦੇਵਾਂਗੇ, ਤੁਹਾਨੂੰ ਪਹਿਚਾਣ ਆ ਜਾਏਗੀ ਕਿ ਇਹ ਦੀਵਾਨ ਟੋਡਰਮੱਲ ਦਾ ਵੰਸ਼ਜ ਹੋ ਸਕਦਾ ਹੈ। ਇੰਨਾ ਪਖੰਡੀ ਬੰਦਾ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਬਦਨਾਮ ਕਰ ਰਿਹਾ ਹੈ, ਗੁਰੂ ਸਾਹਿਬ ਨੂੰ ਬਦਨਾਮ ਕਰ ਰਿਹਾ ਕਿ ਇਹਦੇ ਕੋਲੋਂ ਚਾਟ ਮੰਗਣਗੇ। ਸ਼ਰਾਬੀ ਬੰਦਾ ਹੈ। ਇਹਦੇ ਆਪਣੇ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਕਿ ਇਹ ਸ਼ਰਾਬ ਪੀਂਦਾ ਹੈ, ਚਿਕਨ ਖਾਂਦਾ ਹੈ, ਇੱਥੇ ਉੱਪਰ ਇਹ ਪੂਰਾ ਸ਼ਰਾਬੀ ਹੈ, ਇੱਕ ਨੰਬਰ ਦਾ ਸ਼ਰਾਬੀ ਬੰਦਾ ਇਹ। ਪਰ ਛੋਟੇ ਸਾਹਿਬਜ਼ਾਦਿਆਂ ਦੀ ਬੇਅਦਬੀ ਨੂੰ ਕਹਿੰਦਾ ਕਿ ਮੇਰੇ ਤੋਂ ਚਾਟ ਮੰਗਦੇ ਆ। ਇਹ ਟਿਮਸੀ ਬਿਊਟੀ ਪਾਰਲਰ ਕਿਤਨੇ ਟਾਈਮ ਸੇ ਖੁੱਲਾ ਹੈ?
नहीं, मेरे को पता नहीं कौन सा है।
ਉਹ ਸਾਹਮਣੇ ਵਾਲਾ। ਇੱਥੇ ਲੋਕ ਦੱਸ ਰਹੇ ਕਿ 60-70 ਸਾਲਾਂ ਤੋਂ ਇਹ ਵਾਲ ਕੱਟਣ ਦਾ ਕੰਮ ਕਰਦੇ ਆ।
60-70 ਸਾਲਾਂ ਤੋਂ ਵਾਲ ਕੱਟਣ ਦਾ ਕੰਮ ਕਰਨ ਵਾਲਾ ਬੰਦਾ ਟੋਡਰਮੱਲ ਜੀ ਦਾ ਵੰਸ਼ਜ ਹੋ ਸਕਦਾ? ਸਿੱਖੋ, ਮੇਰੇ ਸਿੱਖ ਭਰਾਵੋ, ਇੰਨੀ ਠੰਡ ਦੇ ਵਿੱਚ ਅਸੀਂ ਕੋਈ ਇੱਥੇ ਦਿੱਲੀ 'ਚ ਰਿਆਵੜੀਆਂ ਨਹੀਂ ਲੈਣ ਆਏ। ਅਸੀਂ ਦਿੱਲੀ 'ਚ ਆਏ ਹਾਂ ਸਿਰਫ ਪਖੰਡ ਨੂੰ ਰੋਕਣ ਦੇ ਲਈ। ਲੰਗਰ ਦਾ ਕੋਈ ਕਿੰਤੂ ਪਰੰਤੂ ਨਹੀਂ, ਇੱਕ ਨਹੀਂ ਹਜ਼ਾਰ ਲੰਗਰ ਲਾਵੇ ਇਹ, ਕੋਈ ਨਹੀਂ ਰੋਕਦਾ। ਹੋਰ ਨਹੀਂ ਹਿੰਦੂ ਭਰਾ ਲੰਗਰ ਲਾਉਂਦੇ, ਮੁਸਲਿਮ ਭਰਾ ਲੰਗਰ ਲਾਉਂਦੇ ਨੇ। ਮਲੇਰਕੋਟਲੇ ਦੇ ਨਵਾਬ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਹਨਾਂ ਦੇ ਵੰਸ਼ਜ ਲੰਗਰ ਲਾਉਂਦੇ ਨੇ, ਕੋਈ ਨਹੀਂ ਰੋਕਦਾ, ਪਰ ਉਹ ਪਖੰਡ ਨਹੀਂ ਕਰਦੇ। ਇਹ ਬੰਦਾ ਉੱਥੇ ਆਪਣੇ ਆਪ ਨੂੰ ਐਵੇਂ ਪੇਸ਼ ਕਰਦਾ ਜਿਵੇਂ ਬਾਬਾ ਹੋਵੇ, ਲੋਕਾਂ ਨੂੰ ਪਿੱਛੇ ਲਾਉਂਦਾ। ਸੋ ਜੇ ਇਹ ਬੰਦਾ ਸੱਚਾ ਹੁੰਦਾ ਤਾਂ ਫਤਿਹਗੜ੍ਹ ਸਾਹਿਬ ਤੋਂ ਤਾਂ ਭੱਜਿਆ ਸੀ, ਪਰ ਇੱਥੋਂ ਆਪਣੇ ਘਰੋਂ ਨਾ ਭੱਜਦਾ, ਇੱਥੋਂ ਆਪਣੀ ਦੁਕਾਨ ਤੋਂ ਨਾ ਭੱਜਦਾ, ਦੁਕਾਨ ਬੰਦ ਕਰਕੇ ਵਾਲ ਕੱਟਦਾ ਇਹ ਲੋਕਾਂ ਦੇ। ਤੁਸੀਂ ਦੱਸੋ, ਦੀਵਾਨ ਟੋਡਰਮੱਲ ਦੇ ਵੰਸ਼ਜ ਲੋਕਾਂ ਦੀਆਂ ਕਟਿੰਗਾਂ ਕਰਨਗੇ ਤੋਂ ਟੌਫੀਆਂ ਮੰਗਣਗੀਆਂ? ਇਹ ਲੰਗਰ ਲਾਵੇ, ਕੋਈ ਨਹੀਂ ਰੋਕਦਾ ਇਹਨੂੰ, ਪਰ ਜਿਹੜਾ ਪਖੰਡ ਕੀਤਾ ਇਹਨੇ, ਛੋਟੇ ਸਾਹਿਬਜ਼ਾਦਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਉਹ ਮਹਾਨ ਰੂਹਾਂ। ਇਹ ਸ਼ਰਾਬੀ ਬੰਦਾ, ਇੱਥੇ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਕਿ ਸ਼ਰਾਬ ਪੀਂਦਾ ਇਹ, ਚਿਕਨ ਖਾਂਦਾ ਹੈ।
ਆਹੋ, ਪਿੰਦਾ ਪਿੰਦਾ
ਕਿੰਨੇ ਕੁ ਟਾਈਮ ਦੀ, ਕਿੰਨੇ ਕੁ ਟੀਮ ਸ਼ਰਾਬ ਪੀਂਦਾ ਇਹ?
ਪਿੰਦਾ ਮਹਾਰਾਜ।
ਪੀਂਦਾ। ਇਹ ਦਿੱਲੀ ਦੇ ਸਿੱਖ ਨੇ, ਸੱਚੇ ਸਿੱਖ ਦਿੱਲੀ ਦੇ, ਤੇ ਪੰਜਾਬ ਵਾਲੇ ਸਿੱਖੋ, ਸਮਝੋ ਕੁਛ, ਐਦਾਂ ਦੇ ਪਖੰਡੀਆਂ ਦੇ ਪਿੱਛੇ ਲੱਗ ਕੇ ਐਵੇਂ
ਬਸ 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 ਬਸ, ਪਖੰਡਿਆਂ ਦੇ ਪਿੱਛੇ ਨਾ ਲੱਗੋ, ਪਖੰਡਿਆਂ ਦੇ ਪਿੱਛੇ ਨਾ ਲੱਗੋ, ਜੋ ਗੱਲ ਹੈ।
ਇਹ ਉੱਥੇ ਜਾ ਕੇ ਕਹਿੰਦਾ ਕਿ ਮੈਂ ਦੀਵਾਨ ਟੋਡਰਮੱਲ ਦਾ ਵੰਸ਼ਜ ਹਾਂ।
ਮੇਰਾ ਕਹਿਣਾ ਹੀ ਹੈਗਾ।
ਚਾਹੇ ਵੰਸ਼ਜ ਹੋਵੇ ਵੀ, ਪਰ ਪਖੰਡ ਤਾਂ ਨਾ ਫੈਲਾਵੇ।
ਸਹੀ ਗੱਲ ਹੈ।
ਅਸੀਂ ਇਹਨੂੰ ਕਿਹਾ ਸੀ, ਜੇ ਤੂੰ ਦੀਵਾਨ ਟੋਡਰਮੱਲ ਦਾ ਵੰਸ਼ਜ ਹੈ ਨਾ, ਸਾਨੂੰ ਪ੍ਰੂਫ ਦੇ, ਕਿਉਂਕਿ ਉੱਥੇ ਹੋਰ ਬਹੁਤ ਏਦਾਂ ਆ ਕੇ ਮੰਜੀਆਂ ਬਣਾ ਕੇ ਬਹਿ ਜਾਣਗੇ, ਪਖੰਡ ਚ ਫੈਲਾਣਗੇ। ਤੁਸੀਂ ਇਹਨੂੰ ਦੇਖਿਆ ਕਦੇ, ਇਹਦੀ ਸ਼ਕਲ ਦੇਖੀ ਆ?
ਨਹੀਂ, ਦੇਖਦੇ ਰਹਿੰਦੇ ਇਹਨੂੰ, ਐਸੀ ਗੱਲ ਨਹੀਂ ਆ।
ਅੱਛਾ, ਤੁਹਾਨੂੰ ਲੱਗਦਾ ਵੀ ਇਹ ਸਿੱਖੀ ਸਰੂਪ ਵਾਲਾ ਬੰਦਾ ਹੈ?
ਨਹੀਂ।
ਇੱਥੇ ਵਾਲ ਕੱਟਦਾ ਹੋਵੇ ਤੇ ਉਹਨੂੰ ਸਾਹਿਬਜ਼ਾਦੇ ਆ ਕੇ ਮਿਲਣਗੇ?
ਮਤਲਬ ਹੀ ਨਹੀਂ ਹੁੰਦਾ, ਉਹ ਰੂਹਾਂ ਇਹਦੇ ਕੋਲ ਮਿਲਣਗੇ ਆ ਕੇ ਇਹਨਾਂ ਨੂੰ।
ਇਹ ਗਰੀਬ ਸਿੱਖ ਹੈ, ਗਰੀਬ ਸਿੱਖਨ ਕੋ ਦੀ ਪਾਤਸ਼ਾਹੀ, ਉਹ ਗਰੀਬ ਸਿੱਖ ਨੇ ਇਹ।
ਇਹ ਧੂਲ ਵੀ ਨਹੀਂ, ਧੂਲ ਵੀ ਨਹੀਂ ਹੈਗੀ ਇਹ ਤਾਂ।
ਤੇ ਗੁਰੂ ਸਾਹਿਬ ਤਾਂ ਬਹੁਤ ਕੁਝ ਕਹਿ ਕੇ ਗਏ ਨੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ।
ਬਾ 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 ਬਾ।
ਇਹ ਗੁਰੂ ਸਾਹਿਬ ਕਹਿ ਕੇ ਗਏ ਨੇ। ਤੇ ਜਿਹੜਾ ਬੰਦਾ ਆਪ ਕਲੀਨ ਸ਼ੇਵ ਹੈ, ਸ਼ਰਾਬ ਪੀਂਦਾ, ਚਿਕਨ ਖਾਂਦਾ, ਉਹਨੂੰ ਛੋਟੇ ਸਾਹਿਬਜ਼ਾਦੇ ਆ ਕੇ ਉਹਦੇ ਤੋਂ ਟੌਫੀਆਂ ਮੰਗਣਗੇ ਜੀ? ਤੁਸੀਂ ਦੱਸੋ, ਟੌਫੀਆਂ ਮੰਗਣਗੇ ਸਾਹਿਬਜ਼ਾਦੇ ਉਹਦੇ ਤੋਂ ਆ ਕੇ?
ਮਤਲਬ ਹੀ ਨਹੀਂ, ਮਤਲਬ ਹੀ ਨਹੀਂ।
ਤੇ ਇਹ ਫਿਰ ਬਦਨਾਮ ਕਿਉਂ ਕਰ ਰਿਹਾ ਇਸ ਕੌਮ ਨੂੰ? ਉਹ ਟਿਮਸੀ ਵਾਲਾ ਜਿਹੜਾ,
ਬਹੁਤ ਵਧੀਆ ਬੰਦਾ ਹੈ ਮਹਾਰਾਜ।
ਉਹਦਾ ਨਾਮ ਕੀ ਹੈ ਟਿਮਸੀ ਵਾਲੇ ਦਾ?
ਪਤਾ ਨਹੀਂ ਕੀ ਨਾਮ ਹੈ, ਨਾਮ ਕੁੱਕੂ, ਹਾਂ ਕੁੱਕੂ, ਠੀਕ ਹੈ, ਹਾਂ ਠੀਕ ਹੈ, ਕੁੱਕੂ ਹੈ।
ਕੁੱਕੂ ਨਾਮ ਹੈ ਉਹਦਾ, ਕੁੱਕੂ। ਹਾਂਜੀ, ਇਹ ਫਰਾਡ ਬੰਦਾ, ਦਿੱਲੀ ਦੇ ਵਿੱਚ ਵੀ ਸਾਰਿਆਂ ਨੇ ਦੱਸਿਆ ਕਿ ਫਰਾਡ ਬੰਦਾ ਹੈ, ਜੋ ਕੋਈ ਪ੍ਰਾਪਰਟੀ ਦੱਬ ਲਈ ਕਿਸੇ ਦੀ, ਗੁੰਡਾਗਰਦੀ ਦਬੰਗਈ ਦਾ ਕੰਮ ਕਰਦਾ ਹੈ। ਪਰ ਕੱਲ ਦੇ ਸਿੰਘ ਇੱਥੇ ਆਏ ਹੋਏ ਨੇ, ਜਥੇ ਆਏ ਹੋਏ ਨੇ, ਤੇ ਇਹ ਬੰਦਾ ਕੱਲ ਦਾ ਹੀ ਫਰਾਰ ਹੈ। ਅਸੀਂ ਅੱਜ ਸੋਚਿਆ ਕਿ ਇਹ ਬੰਦਾ ਨਹੀਂ ਆਏਗਾ, ਚਲੋ ਅਸੀਂ ਮਤਲਬ ਇਹਦੇ ਬਾਰੇ ਥੋੜਾ ਇੱਥੋਂ ਹੀ ਬੋਲ ਦਈਏ। ਹਾਂਜੀ,
असली सिक्के तो ये खड़े हैं, सिकलीगर है तो बाबा ਦੇ ਸਿੱਕੇ असली असली सिੱਕ तो ये है।
ਫਿਰ ਐਦਾਂ ਦੇ ਜਿਹੜੇ ਮਿਹਨਤੀ ਸਿੱਖ ਨੇ, ਸਿਕਲੀਗਰ ਸਿੱਖ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਗਰੀਬ ਸਿੱਖਣ ਕੋ ਦੀ ਪਾਤਸ਼ਾਹੀ, ਤੇ ਇਹਨਾਂ ਦੇ ਸੁਪਨਿਆਂ 'ਚ ਤਾਂ ਕਦੇ ਸਾਹਿਬਜ਼ਾਦੇ ਆ ਕੇ ਇਹਨਾਂ ਤੋਂ ਕਦੇ ਮੰਗਿਆ ਨਹੀਂ ਕਿ ਸਾਨੂੰ ਟੌਫੀਆਂ ਦੇ ਦਿਓ।
ਹਾਂਜੀ। ਨਹੀਂ ਨਹੀਂ, ਮਤਲਬ ਹੀ ਨਹੀਂ ਹੁੰਦਾ।
ਤੇ ਫਿਰ ਇਹ ਪਖੰਡ ਹੈ।
ਇਹ ਤਾਂ ਪਖੰਡੀ ਹੋਰ ਕੀ ਹੈ ਮਹਾਰਾਜ, ਸਰੇਆਮ ਪਖੰਡ ਹੈਗਾ ਇਹ।
ਪੰਜਾਬ ਦੇ ਸਿੱਖਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਹਨੂੰ ਮੱਥੇ ਟੇਕਦੇ ਨੇ, ਇਹਦੇ ਪੈਰੀਂ ਹੱਥ ਲਾਉਂਦੇ ਨੇ?
ਇਹਦੇ ਪੈਰੇ ਹੱਥ ਨਹੀਂ, ਇਹਨੂੰ ਜੁੱਤੇ ਮਾਰੋ ਜੋ ਗੱਲ ਨਕਾਟ ਗਿਆ।
ਬਹੁਤ ਵੱਡੀ ਗੱਲ ਕਹੀ ਹੈ ਜਿਹੜੇ ਸਾਡੇ ਸਿੱਖ ਭਰਾ ਨੇ ਕਿ ਐਦਾਂ ਦੇ ਪਖੰਡੀ ਦੇ ਜੁੱਤੀਆਂ ਮਾਰੋ।
ਬਸ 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 ਬਸ।
ਤੇ ਇਹ ਕਹਿੰਦਾ ਜੀ ਮੇਥੋਂ ਛੋਟੇ ਸਾਹਿਬਜ਼ਾਦੇ ਟੌਫੀਆਂ ਮੰਗਦੇ ਨੇ।
ਮਤਲਬ ਹੀ ਨਹੀਂ ਹੁੰਦਾ ਮਹਾਰਾਜ, ਉਹ ਇੰਨੀ ਬੜੀ ਇੰਨੀ ਮਹਾਨ ਸ਼ਖਸੀਅਤ ਰੂਹਾਂ ਇਹਦੇ ਕੋਲੋਂ ਟੋਫੀਆਂ ਮੰਗਣਗੇ ਆ ਕੇ।
ਤੇ ਨਾਲੇ ਸੱਚਾ ਹੁੰਦਾ ਤਾਂ ਇੱਥੋਂ ਨਾ ਭੱਜਦਾ, ਫਤਿਹਗੜ੍ਹ ਸਾਹਿਬ ਤੋਂ ਭੱਜ ਆਇਆ ਪਰ ਇੱਥੋਂ ਨਾ ਭੱਜਦਾ ਨਾ।
ਸਹੀ ਗੱਲ ਹੈ, ਫਿਰ ਭੱਜਣ ਦਾ ਮਤਲਬ ਹੀ ਨਹੀਂ ਹੁੰਦਾ।
ਸੰਗਤ ਜੀ, ਜੇ ਸੱਚਾ ਹੁੰਦਾ ਤਾਂ ਇੱਥੋਂ ਭੱਜਦਾ ਨਾ। ਕੱਲ ਦੀ ਦੁਕਾਨ ਬੰਦ ਹੈ, ਇਸ ਇਲਾਕੇ 'ਚ ਕਦੇ ਦੁਕਾਨ ਨਹੀਂ ਬੰਦ ਹੁੰਦੀ।
ਨਹੀਂ ਹੁੰਦਾ।
ਇਹ ਦੁਕਾਨ 24 ਘੰਟੇ ਖੁੱਲੀ ਰਹਿੰਦੀ ਸੀ ਨਾ, ਸੱਤੋਂ ਦਿਨ, ਪਰ ਹੁਣ ਕੱਲ ਦੀ ਇਹ ਬੰਦ ਕਰਕੇ ਭੱਜਿਆ ਹੋਇਆ ਹੈ।
बोले हाँ जी, सातों दिन। आओ। हाँ, तो चोर हैगा ये भी तो बढ़िया है ना।
ਚੋਰ ਬੰਦਾ ਭੱਜੇਗਾ?
और क्या, साहूकार थोड़ा बचेगा महाराज, बचेगा तो चोर ही ना, साहूकार थोड़ा बचेगा दुकान ਛੱਡ ਕੇ।
ਹਾਂ, ਸੱਚਾ ਬੰਦਾ ਕਦੇ ਦੁਕਾਨ ਛੱਡ ਕੇ ਨਹੀਂ ਭੱਜਦਾ। ਦੁਕਾਨ ਕਾਹਦੀ ਹੈ? ਵਾਲ ਕੱਟਣ ਦੀ, ਸੇਵ ਕਰਨ ਦੀ, ਜਨਾਨੀਆਂ ਦੇ ਵਾਲ ਕੱਟਣ ਦੀ, ਬੰਦਿਆਂ ਦੀਆਂ ਦਾੜੀਆਂ ਕੱਟਣ ਦੀ। ਤੇ ਉਹਨਾਂ ਜਿਹੜਾ ਬੰਦਾ ਲੋਕਾਂ ਦੇ ਵਾਲ ਕੱਟਦਾ ਹੈ, ਉਹਨਾਂ ਨੂੰ ਕੇਸ ਰੱਖਣ ਦੇ ਲਈ ਪ੍ਰੇਰਿਤ ਨਹੀਂ ਕਰ ਸਕਦਾ, ਤੇ ਉਹਨੂੰ ਛੋਟੇ ਸਾਹਿਬਜ਼ਾਦੇ ਆ ਕੇ ਦਰਸ਼ਨ ਦੇਣਗੇ। ਗੁਰਦੁਆਰਾ ਸਾਹਿਬ ਜਾਂਦੇ ਹੋ ਤੁਸੀਂ ਭਾਈ ਸਾਹਿਬ, ਤੁਸੀਂ ਦੇਖਿਆ ਹੋਵੇਗਾ ਗੁਰਦੁਆਰੇ ਸਾਹਿਬ 'ਚ ਕੀ ਹੈ ਕਿ ਜਿਹੜਾ ਬੰਦਾ 24 ਘੰਟੇ ਉੱਥੇ ਪਾਠ ਕਰਦਾ, ਕਦੇ ਉਹਨੂੰ ਵੀ ਸਿੱਖ ਧਰਮ 'ਚ ਪਖੰਡ ਨਹੀਂ ਹੈਗਾ। ਇਹ ਬੰਦਾ ਉੱਥੇ ਜਾ ਕੇ ਲੰਗਰ ਲਾਉਂਦਾ, ਲਾਵੇ ਹਜ਼ਾਰ ਵਾਰ ਲੰਗਰ ਲਾਵੇ, ਇਹਨੂੰ ਕੋਈ ਕੁਝ ਨਹੀਂ ਰੋਕਦਾ। ਅਸੀਂ ਕਹਿੰਦੇ ਅਸੀਂ ਇਹਦਾ ਸਾਥ ਦੇਵਾਂਗੇ, ਲੰਗਰ 'ਚ ਹਿੱਸਾ ਵੀ ਪਾਵਾਂਗੇ, ਪਰ ਉੱਥੇ ਜਾ ਕੇ ਪਖੰਡ ਕਰਦਾ। ਪਖੰਡ ਕੀ ਕਰਦਾ ਕਿ ਮੈਥੋਂ ਛੋਟੇ ਸਾਹਿਬਜ਼ਾਦੇ ਟੌਫੀਆਂ ਮੰਗ ਰਹੇ ਨੇ, ਮੇਰੇ ਤੋਂ ਚਾਟ ਮੰਗਦੇ ਨੇ ਛੋਟੇ ਸਾਹਿਬਜ਼ਾਦੇ। ਤੁਸੀਂ ਦੱਸੋ ਇਹ ਹੋ ਸਕਦਾ?
नहीं हो सकता महाराज, नहीं हो सकता। ईमानदार बंदे ਨੂੰ मिल जाएगा, मगर इन्होंने नहीं मिलेगा।
ਇਹ ਬੰਦਾ ਤੁਹਾਨੂੰ ਪਤਾ ਹੈ ਇਹ ਸ਼ਰਾਬ ਪੀਣ ਵਾਲਾ ਬੰਦਾ ਹੈ।
महाराज है तो ऐसे ही बंदा, अब क्या कह सकते हैं बताओ।
ਬੰਦੇ ਬੋਲਦੇ ਨਹੀਂ ਗਮਾਂਡਪਣਾ ਕਰਕੇ, ਪਰ ਜਿੱਦਾਂ ਦਾ ਇੱਕ ਮਤਲਬ ਜਿਵੇਂ ਟੁੱਚਾ ਬੰਦਾ ਕਹਿ ਦਈਏ ਆਪਾਂ, ਇਹ ਟੁੱਚਾ ਬੰਦਾ ਹੈ, ਸ਼ਰਾਬੀ ਬੰਦਾ ਹੈ। ਇਹਨੂੰ ਛੋਟੇ ਸਾਹਿਬਜ਼ਾਦੇ ਆ ਕੇ, ਉਹ ਮਹਾਨ ਰੂਹਾਂ ਆ ਕੇ ਇਹਦੇ ਤੋਂ ਮੰਗਣਗੀਆਂ। ਆਹ ਖਾਨ ਸਾਹਿਬ ਖੜੇ ਨੇ, ਖਾਨ ਸਾਹਿਬ ਜਿਹੜਾ ਬੰਦਾ ਸ਼ਰਾਬ ਪੀਂਦਾ ਹੋਵੇ, ਚਿਕਨ ਖਾਂਦਾ ਹੋਵੇ ਸਿੱਖ ਧਰਮ ਦੇ ਵਿੱਚ, ਉਹਦੇ ਤੋਂ ਛੋਟੇ ਸਾਹਿਬਜ਼ਾਦੇ ਆ ਕੇ ਮੰਗਣਗੇ ਕਿ ਕੁਝ ਸਾਨੂੰ ਖਾਣ ਲਈ ਦੇ ਦੇ? ਮੰਗੇਗੇ? ਇਹਨਾਂ ਨੂੰ ਸੁਣਦਾ ਘੱਟ ਹੈ, ਸੋ ਘੱਟ ਸੁਣਦਾ ਇਹਨਾਂ ਨੂੰ, ਕਹਿੰਦੇ ਰੱਬ ਜਾਣੇ। ਪਰ ਇਹ ਸਿੱਕਲੀਗਰ ਸਿੱਖ ਭਰਾ ਇੱਥੇ ਹੀ ਰਹਿੰਦੇ ਨੇ, ਸਾਹਮਣੇ ਤੁਹਾਡਾ ਇਹਨਾਂ ਦਾ ਕੰਮ ਹੈ, ਇੱਥੇ ਕੰਮ ਕਰਦੇ ਆ। ਇਹ ਸਿੱਖ ਉਹ ਨੇ ਜਿਹੜੇ ਗੁਰੂ ਦੇ ਅਸਲੀ ਸਿੱਖ ਨੇ। ਇਹਨਾਂ ਨੂੰ ਨਹੀਂ ਕਦੇ ਦਿਖਾਈ ਦਿੱਤਾ ਯਾਰ ਉਹ ਜਿਹੜਾ ਬਾਲ ਕੱਟਣ ਵਾਲਾ, ਪੂਰੀ ਦੇਖੋ ਦਾੜੀ ਰੱਖੀ ਹੈ, ਕੇਸ ਰੱਖੇ ਨੇ ਸਿਰ ਤੇ, ਪ੍ਰੋਪਰ ਸਿੱਖ ਹੈ, ਹੱਥ 'ਚ ਕੜਾ ਪਾਇਆ, ਪ੍ਰੋਪਰ ਸਿੱਖ ਹੈ। ਸਾਹਮਣੇ ਇੱਕ ਟਿਮਸੀ ਬਿਊਟੀ ਪਾਰਲਰ ਹੈ, ਕੁੱਕੂ ਦਾ, ਕੁੱਕੂ ਨਾਮ ਉਹਦਾ।
ਅੱਛਾ ਜੀ।
ਤੇ ਉਹ ਬੰਦਾ ਫਤਿਹਗੜ੍ਹ ਸਾਹਿਬ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਲਾਸ਼ਾਨੀ ਸ਼ਹਾਦਤਾਂ ਹੋਈਆਂ ਨੇ ਜਿੱਥੇ, ਉੱਥੇ ਜਾ ਕੇ ਕਹਿੰਦਾ ਹੈ ਕਿ ਮੇਥੋਂ ਛੋਟੇ ਸਾਹਿਬਜ਼ਾਦੇ ਟੌਫੀਆਂ ਮੰਗਦੇ ਨੇ।
ਅੱਛਾ।
ਤੇ ਇਹਨੂੰ ਕਹਿਣਗੇ ਛੋਟੇ ਸਾਹਿਬਜ਼ਾਦੇ ਤੋਂ ਟੌਫੀਆਂ ਮੰਗਣਗੇ?
ਨਹੀਂ, ਕੌਣ ਮੰਗੇ ਜੀ? ਸਾਹਿਬਜ਼ਾਦੇ ਔਰ ਦਿੰਦੇ ਆ ਟੌਫੀ ਸਾਹਿਬਜ਼ਾਦੇ ਕੀ ਰੀਸ ਵੀ ਨਹੀਂ ਕਰਦੇ ਸਾਹਿਬਜ਼ਾਦੇ ਕੀ तो जो अपने देश के ऊपर करा सी कि बोलने वाला तो पता नहीं क्या क्या बोल देंगे जी।
ਨਾਲੇ ਕਲੀਨ ਸ਼ੇਵ ਬੰਦਾ ਲੋਕਾਂ ਦੀਆਂ। ਇਹ ਪਖੰਡੀ ਬੰਦੇ ਦੇ ਪਿੱਛੇ ਪੰਜਾਬ ਦੇ ਕਈ ਸਿੱਖ ਇਦਾਂ ਦੇ ਨੇ ਕਮਲੇ, ਜਿਹੜੇ ਇਹਦੇ ਗੋਡੀ ਹੱਥ ਵੀ ਲਾਉਂਦੇ ਨੇ।
ਸਾਹਿਬਜ਼ਾਦੇ
ਅਸੀਂ ਲੰਗਰ ਲਾਉਣ ਤੋਂ ਕਿਸੇ ਨੂੰ ਨਹੀਂ ਰੋਕਦੇ, ਬਾਰ-ਬਾਰ ਕਹਿ ਰਹੇ ਹਾਂ ਲੰਗਰ ਤੇ ਕੋਈ ਕਿੰਤੂ ਪਰੰਤੂ ਨਹੀਂ, ਪਰ ਪਖੰਡ ਤੇ ਅਸੀਂ ਚੋਟ ਕਰਦੇ ਰਵਾਂਗੇ। ਤੁਸੀਂ ਜੋ ਮਰਜ਼ੀ ਕਰੋ, ਪਰ ਇਦਾਂ ਦੇ ਪਖੰਡੀ ਨੂੰ ਅਸੀਂ ਪੰਜਾਬ 'ਚ ਪਖੰਡ ਨਹੀਂ ਫੈਲਾਣ ਦੇਵਾਂਗੇ।
ਦੁਬਾਰਾ ਫਿਰ ਕਹਿੰਦੇ ਆ, ਦਿੱਲੀ ਦੇ ਵਿੱਚ ਆਏ ਸੀ, ਬੰਦਾ ਆਪਣਾ ਸਬੂਤ ਦੇਣ ਤੋਂ ਭੱਜ ਗਿਆ। ਪਖੰਡੀ ਬੰਦਾ ਹੈ, ਇੱਕ ਨੰਬਰ ਦਾ ਸ਼ਰਾਬੀ ਬੰਦਾ ਹੈ, ਕੰਨਾਂ ਦੇ ਵਿੱਚ ਮੁੰਦਰਾਂ ਪਾਉਂਦਾ ਹੈ, ਸ਼੍ਰੀ ਨਾਥਾਂ ਦੇ ਡੇਰੇ ਜਾਂਦਾ ਹੈ। ਇਹ ਸਿਰਫ ਪੰਜਾਬ 'ਚ ਪੈਸੇ ਇਕੱਠੇ ਕਰਨ ਜਾਂਦਾ ਹੈ। ਬਹੁਤ ਸਾਰੇ ਅਨਪੜ੍ਹ ਪਖੰਡੀਆਂ ਨੂੰ ਮੰਨਣ ਵਾਲੇ ਆਪਣੇ ਸਿੱਖ ਭਾਈਚਾਰੇ 'ਚ ਇਦਾਂ ਦੇ ਲੋਕ ਨੇ ਜਿਹੜੇ ਇਹਨੂੰ ਚੜਾਵੇ ਚੜਾਉਂਦੇ ਨੇ। ਆਹ ਬੈਠੇ ਨੇ ਇੱਥੇ ਬੰਦੇ, ਕੰਮ ਕਰਦੇ ਨੇ, ਸਿਕਲੀਗਰ ਪਰਿਵਾਰ 'ਚੋਂ ਨੇ, ਅਸਲੀ ਸਿੱਖ ਨੇ ਇਹ।
सीख ली मैंने बाबा
ਇਹ ਅਸਲੀ ਸਿੱਖ ਨੇ ਤੇ ਇਹਨਾਂ ਨੂੰ ਤੇ ਕਦੇ ਸਾਹਿਬਜ਼ਾਦਿਆਂ ਨੇ ਆ ਕੇ ਕਿਹਾ ਨਹੀਂ ਹੈਗਾ ਤੇ ਜਾਂ ਗੁਰੂ ਸਾਹਿਬ ਨੇ, ਕਿਉਂਕਿ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਬਸ।
जी। हाँ महाराज, सब चीज करते हैं जी, ਵੰਡ ਛਕੋ।
ਹਾਂ, ਤੇ ਇਹ ਪਖੰਡੀ ਨੂੰ ਲੱਗਦਾ ਇਦਾਂ ਦਾ ਕੁਝ ਹੋਏਗਾ?
ਨਹੀਂ, ऐसा कुछ नहीं होगा, तो बोलते ਰਹਿੰਦੇ ਸੀ।
ਇਹ ਇੱਥੇ ਸੁਣਿਆ ਕਦੇ ਤੁਸੀਂ ਵੀ ਇਹ ਦੀਵਾਨ ਟੋਡਰਮੱਲ ਦਾ ਵੰਸ਼ਜ ਹੈ? ਕਦੇ ਸੁਣਿਆ ਇੱਥੇ?
ਨਹੀਂ ਬਾਬਾ ਜੀ, ਮੈਂ ਤਾਂ ਪਹਿਲੀ ਵਾਰ ਆਇਆ ਸੀ ਇੱਥੇ।
ਅੱਛਾ ਅੱਛਾ,
ਮਜਨੂ ਟਿੱਲਾ ਗੁਰਦੁਆਰੇ ਵਿੱਚ ਰਹਿੰਦੇ ਸੀ। ਇਹ ਗੁਰਦੁਆਰਾ ਆਪਣੇ ਵਿੱਚ ਮਜਨੂ ਟਿੱਲਾ।
ਤੁਸੀਂ ਸੁਣਿਆ ਕਦੇ ਇੱਥੇ ਨੇੜੇ?
नहीं, क्या चीज वैसे एक बार फिर बताएंगे जरा।
नहीं, ये बंदा बोलता है कि मुझे Diwan Todar Mall का वंशज हूं मैं। है तू टोडरमल का वंशज?
पता नहीं।
ਬੱਚੇ ਨੇ, ਇਹਨਾਂ ਨੂੰ ਨਹੀਂ ਪਤਾ, ਪਰ ਪਖੰਡ ਕਰ ਰਿਹਾ ਬੰਦਾ। ਬਹੁਤ ਸਾਰੇ ਐਦਾਂ ਦੇ, ਮਤਲਬ ਇੱਥੇ ਬਹੁਤ ਸਾਰੇ ਖੱਤਰੀ ਪਰਿਵਾਰ ਰਹਿੰਦੇ ਨੇ, ਬਹੁਤ ਸਾਰੇ ਕਪੂਰ ਟੰਡਨ ਪਰਿਵਾਰ ਇੱਥੇ ਰਹਿੰਦੇ ਨੇ, ਗੁਰੂ ਸਾਹਿਬ ਦੇ ਵਿੱਚ ਉਹਨਾਂ ਦੀ ਆਸਥਾ ਹੈ। ਪਰ ਭਾਈ ਸਾਹਿਬ, ਕੋਈ ਬੰਦਾ ਜਿਹੜਾ ਸ਼ਰਾਬ ਪੀਂਦਾ ਹੋਵੇ, ਮੀਟ ਖਾਂਦਾ ਹੋਵੇ, ਉਹਨੂੰ ਛੋਟੇ ਸਾਹਿਬਜ਼ਾਦੇ ਆ ਕੇ ਉਹ ਤੋਂ ਟੌਫੀਆਂ ਮੰਗਣਗੇ? ਗੁਰੂ ਗੋਬਿੰਦ ਸਿੰਘ ਜੀ ਆ ਕੇ ਉਹਦੇ ਤੋਂ ਚਾਟ ਦਾ ਲੰਗਰ ਮੰਗਣਗੇ?
ਨਹੀਂ, ਨਹੀਂ ਮੰਗਣਗੇ।
ਇੱਕ ਇਹ ਬੰਦਾ ਇੱਥੇ ਟਿਮਸੀ ਬਿਊਟੀ ਪਾਰਲਰ ਵਾਲਾ ਪਿਛਲੇ 50-60 ਸਾਲਾਂ ਤੋਂ ਲੋਕਾਂ ਦੇ ਵਾਲ ਕੱਟਦਾ ਹੈ, ਸ਼ਰਾਬ ਪੀਂਦਾ ਹੈ, ਚਿਕਨ ਖਾਂਦਾ ਹੈ। ਇਹ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਹੋਈ, ਜਿੱਥੇ ਮਾਤਾ ਗੁਜਰੀ ਦੀ ਸ਼ਹਾਦਤ ਹੋਈ, ਉੱਥੇ ਪਹੁੰਚ ਕੇ ਲੰਗਰ ਦੀ ਆੜ 'ਚ ਪਖੰਡ ਫੈਲਾ ਰਿਹਾ। ਕਹਿੰਦਾ ਮੈਨੂੰ ਅੱਜ ਛੋਟੇ ਸਾਹਿਬਜ਼ਾਦੇ ਆਏ, ਮੈਨੂੰ ਆ ਕੇ ਕਹਿੰਦੇ ਨੇ ਟੌਫੀਆਂ ਦਾ ਲੰਗਰ ਲਾ ਜਾਂ ਮੈਨੂੰ ਟੌਫੀਆਂ ਦੇ ਸਾਨੂੰ, ਤੇ ਗੁਰੂ ਗੋਬਿੰਦ ਸਿੰਘ ਆ ਕੇ ਕਹਿੰਦੇ ਨੇ ਸਾਨੂੰ ਚਾਟ ਦੇ। ਐਦਾਂ ਹੋ ਸਕਦਾ?
ਨਹੀਂ, ਏਦਾਂ ਤਾਂ ਨਹੀਂ ਹੋ ਸਕਦਾ।
ਇਹ ਆਪਣੇ ਆਪ ਨੂੰ ਦੀਵਾਨ ਟੋਡਰਮੱਲ ਦਾ ਬੰਸਜ ਦੱਸਦਾ, ਉਹਨਾਂ ਦੇ ਖਾਨਦਾਨ ਚੋਂ ਹੈਗਾ? ਸੁਣਿਆ ਕਦੇ ਤੁਸੀਂ ਇੱਥੇ ਕਦੇ ਸੁਣਿਆ ਹੋਵੇ?
ਨਹੀਂ, ਨਹੀਂ, ਐਸਾ ਕਦੀ ਸੁਣਿਆ ਤੇ ਨਹੀਂ ਹੈ।
ਪੰਜਾਬੀਓ, ਪੰਜਾਬ ਦੇ ਉਹ ਸਿੱਖੋ, ਇਹ ਦਿੱਲੀ ਦੇ ਆਮ ਲੋਕ ਨੇ ਇੱਥੇ ਜਿੱਥੇ ਆਹ ਪਖੰਡੀ ਦੇ ਘਰ ਦੇ ਨੇੜੇ ਤੇੜੇ ਦੁਕਾਨਾਂ ਕਰਦੇ ਨੇ। ਜੇ ਇਹ ਐਡਾ ਬੰਸਜ ਹੁੰਦਾ ਨਾ ਦੀਵਾਨ ਟੋਡਰਮੱਲ ਜੀ ਦਾ, ਫਿਰ ਇੱਥੇ ਸਭ ਨੂੰ ਪਤਾ ਹੁੰਦਾ। ਇਹ ਸਿਰਫ ਪੰਜਾਬ ਚ ਆ ਕੇ ਪਖੰਡ ਕਰਦਾ ਹੈ। ਨਾਲੇ ਜੇ ਬੰਸਜ ਹੁੰਦਾ ਤਾਂ ਨਵਾਬ ਦਾ, ਮਲੇਰਕੋਟਲਾ ਜਿਹੜੇ ਨਵਾਬ ਸੀ ਉਹਦੇ ਬੰਸਜ ਸੀਗੇ ਮੁਸਲਮਾਨ ਪਰਿਵਾਰ, ਉਹ ਵੀ ਤਾਂ ਆ ਕੇ ਉਹਨਾਂ ਨੇ ਲੰਗਰ ਲਾਇਆ ਉੱਥੇ, ਉਹਨਾਂ ਨੂੰ ਕਿਸੇ ਨੇ ਕੁਝ ਬੋਲਿਆ ਨਹੀਂ, ਕਿਉਂਕਿ ਉਹ ਪਖੰਡ ਨਹੀਂ ਕਰਦੇ। ਪਖੰਡ ਦੀ ਸਿੱਖ ਧਰਮ 'ਚ ਕੋਈ ਥਾਂ ਨਹੀਂ ਹੈ। ਪਖੰਡ ਕਰਨ ਵਾਲੇ ਨੂੰ ਹਮੇਸ਼ਾ ਅਸੀਂ ਰੋਕਾਂਗੇ।
सवाल टोडरमल का बंद।
ये बोलता है कि Diwan Todar Mall का मैं वंशज हूं और वहां पे जाके बोलता है कि साहबजादे मुझसे टॉफियां मांगते हैं, गुरु गोविंद सिंह मुझसे चाट मांगते हैं, और शराब पीने वाला बंदा है ये हमें बताया गया जहाँ पे। आप थोड़ा सा सोचो, आप भी धार्मिक बंदे हो, क्या एक शराबी बंदे से गुरु साहब आके चाट मांगेंगे?
नहीं।
आपने कभी इस बंदे के बारे में यहाँ पे सुना है कि ये Diwan Todar Mall का वंशज है जहाँ पे दिल्ली में?
नहीं सुना।
काम तो है इसका कटिंग करने का, सिखों में केस रखना, दाढ़ा रखना। वहाँ सिखों की जो अमृत शक्तियां औरतें, वो भी अपने जो केस है उनका मतलब निरादर नहीं करती।
नहीं।
तो ये लोगों के बाल काटता है, तो इससे मांगेंगे गुरु साहब टॉफियां?
नहीं मांग सकते।
ਇੱਕ ਹਿੰਦੂ ਧਰਮ ਨੂੰ ਮੰਨਣ ਵਾਲਾ ਬੰਦਾ ਹੈ, ਇਹਨੂੰ ਵੀ ਪਤਾ ਹੈ, ਇਹਨੂੰ ਵੀ ਇੰਨੀ ਕੁ ਅਕਲ ਸੋਝੀ ਹੈਗੀ ਹੈ ਕਿ ਗੁਰੂ ਸਾਹਿਬ ਇਦਾਂ ਦਾ ਕੁਝ ਨਹੀਂ ਕਰਨਗੇ ਇਸ ਪਖੰਡੀ ਦੇ ਕੋਲੋਂ। ਪਰ ਆਪਣੇ ਸਿੱਖੋ, ਤੁਹਾਨੂੰ ਕੀ ਹੋ ਗਿਆ ਪੰਜਾਬੀਓ? ਇਹ ਬੰਦਾ ਲੰਗਰ ਦੀ ਆੜ 'ਚ ਸਿੱਖ ਕੌਮ ਨੂੰ ਢਾਹ ਲਾ ਰਿਹਾ ਹੈ। ਜੇ ਇਹਨੂੰ 2-4 ਸਾਲ ਆਪਾਂ ਨਾ ਰੋਕਦੇ ਤਾਂ ਇਹਨੇ ਉੱਥੇ ਡੇਰਾ ਬਣਾ ਕੇ ਤੇ ਤੁਹਾਡੇ ਸਿਰ ਤੇ ਬੈਠਣਾ ਸੀ, ਗੁਰੂ ਸਾਹਿਬ ਦਾ ਸ਼ਰੀਕ ਬਣ ਕੇ ਬੈਠਣਾ ਸੀ, ਤੇ ਫਿਰ ਤੁਸੀਂ ਹੀ ਕਹਿਣਾ ਸੀ ਕਿ ਹਾਂਜੀ ਇਹ ਗੁਫਾ 'ਚ ਇਹ ਹੁੰਦਾ, ਇਹਦੀ ਗੁਫਾ 'ਚ ਇਹ ਹੁੰਦਾ। ਇਹਦਾ ਮੁੰਡਾ ਹੀ ਅੱਗੇ ਕਹਿਣ ਲੱਗਿਆ ਸੀ, ਇਹਦਾ ਮੁੰਡਾ ਇੱਥੇ ਬਕਾਇਦਾ ਕਾਊਂਟਰ ਤੇ ਬਹਿ ਕੇ ਬਾਲ ਕੱਟਦਾ। ਹੁਣੀ ਭਰੋ ਗੂਗਲ ਦੇ ਵਿੱਚ ਟਿਮਸੀ ਬਿਊਟੀ ਪਾਰਲਰ GTB ਨਗਰ ਦਿੱਲੀ, ਤੁਹਾਨੂੰ ਇਹਦੇ ਮੁੰਡੇ ਦੀਆਂ ਇਹਦੀਆਂ ਫੋਟੋਆਂ ਮਿਲ ਜਾਣਗੀਆਂ ਉਹਦੇ 'ਚ, ਜਸਟ ਡਾਇਲ 'ਚ, ਜਸਟ ਡਾਇਲ ਕੱਢੋਗੇ ਉੱਥੇ ਮਿਲ ਜਾਣਗੀਆਂ ਤੁਹਾਨੂੰ ਫੋਟੋਆਂ। ਪਖੰਡੀ ਬੰਦਾ ਹੈ, ਜੇ ਸੱਚਾ ਹੁੰਦਾ ਇੱਥੋਂ ਭੱਜਦਾ ਨਾ। ਅਸੀਂ ਤੁਹਾਨੂੰ ਦਿਖਾ ਕੇ ਆਏ ਹਾਂ, ਇੱਥੋਂ ਭੱਜ ਗਿਆ ਇਹ। ਸੱਚਾ ਬੰਦਾ ਕਦੇ ਨਹੀਂ ਭੱਜਦਾ ਸਵਾਲਾਂ ਦੇ ਜਵਾਬਾਂ ਤੋਂ। ਅਸੀਂ ਕਿਹੜਾ ਇਹਦੇ ਨਾਲ ਲੜਨਾ ਸੀ, ਨਿਮਾਣੇ ਸਿੱਖ ਵਜੋਂ ਅਸੀਂ ਇਹਨੂੰ ਸਵਾਲ ਕਰਨੇ ਸੀ। ਹੁਣ ਵੀ ਅਸੀਂ ਕਹਿੰਦੇ ਆ ਕਿ ਜੇ ਸੱਚਾ ਹੈ, ਨਿਰਪੱਖ ਪੋਸਟ ਚੈਨਲ ਦੇ ਦਫ਼ਤਰ ਚੰਡੀਗੜ੍ਹ ਆਵੇ, ਸਾਨੂੰ ਕਾਲ ਕਰੇ, ਸਾਡਾ ਨੰਬਰ ਮੌਜੂਦ ਹੈ। ਅਸੀਂ ਸਿਰਫ 5 ਸਵਾਲ ਪੁੱਛਾਂਗੇ। ਦੀਵਾਨ ਟੋਡਰਮੱਲ ਜੀ ਦਾ ਬੰਸਜ ਹੋਣ ਦਾ ਇਹਨੂੰ ਸੁਪਨਾ ਕਿੱਥੋਂ ਆ ਗਿਆ ਕਿ ਮੈਂ ਬੰਸਜ ਹਾਂ? ਸਾਰੇ ਖੱਤਰੀ ਭਰਾ ਹੀ ਬੰਸਜ ਨੇ ਦੀਵਾਨ ਟੋਡਰਮੱਲ ਦੇ ਤਾਂ। ਜੇ ਉਹ ਜੈਨ ਸੀਗੇ ਤਾਂ ਸਾਰੇ ਜੈਨੀ ਉਹਦੇ ਬੰਸਜ ਨੇ। ਫਿਰ ਇਹ ਇਕੱਲਾ ਆ ਕੇ ਉੱਥੇ ਪਖੰਡ ਕਿਉਂ ਫੈਲਾ ਰਿਹਾ? ਲੰਗਰ ਲਾਵੇ, ਲੰਗਰ ਨੂੰ ਕੋਈ ਨਹੀਂ ਰੋਕਦਾ। ਪੰਜਾਬ ਦੇ ਵਿੱਚ ਹਜ਼ਾਰਾਂ ਹਿੰਦੂ ਭਰਾ ਲੰਗਰ ਲਾਉਂਦੇ ਨੇ, ਹਜ਼ਾਰਾਂ ਮੁਸਲਿਮ ਭਰਾ ਲੰਗਰ ਲਾਉਂਦੇ ਨੇ ਉਹਨਾਂ ਸਮਿਆਂ 'ਚ ਜਦੋਂ ਗੁਰੂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੁੰਦੇ ਨੇ। ਪਰ ਉੱਥੇ ਆ ਕੇ ਪਖੰਡ ਇਹ ਕਰਦਾ ਬੰਦਾ। ਇਹ ਪਖੰਡੀ ਹੈ ਤਾਂ ਭੱਜਿਆ। ਜੇ ਸੱਚਾ ਹੁੰਦਾ ਤਾਂ ਇੱਥੇ ਰੁਕਦਾ, ਸਵਾਲਾਂ ਦੇ ਜਵਾਬ ਦਿੰਦਾ ਦਿੱਲੀ ਦੇ ਵਿੱਚ। ਅਸੀਂ ਉਦੋਂ ਤੱਕ ਇਹਦਾ ਪਿੱਛਾ ਕਰਾਂਗੇ ਜਦੋਂ ਤੱਕ ਜਾਂ ਤਾਂ ਇਹ ਮੁਆਫੀ ਨਹੀਂ ਮੰਗਦਾ ਕਿ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਬੇਅਦਬੀ ਕੀਤੀ ਹੈ, ਉਹਨਾਂ ਬਾਰੇ ਮੈਂ ਗਲਤ ਬੋਲਿਆ, ਇਹ ਸਭ ਝੂਠ ਸੀ, ਅੱਗੇ ਤੋਂ ਮੈਨੂੰ ਮੁਆਫ ਕਰੇ ਸੰਗਤ, ਜਾਂ ਫਿਰ ਇਹਦੇ ਖਿਲਾਫ ਪੁਲਿਸ ਕਾਰਵਾਈ ਵੀ ਕਰਵਾਵਾਂਗੇ ਔਰ ਇਹਦੇ ਬੂਹੇ ਚੱਕ ਕੇ ਵੀ ਬੈਠਾਂਗੇ ਕਿ ਭਰਾਵਾ ਤੂੰ ਦੱਸ ਸੱਚ ਅਸਲ ਕੀ ਹੈ, ਕਿਹਨੇ ਤੈਨੂੰ ਭੇਜਿਆ, ਕਿਹਨੂੰ ਤੇ ਕਿਸ ਨੇ ਤੈਨੂੰ ਭੇਜਿਆ ਪੰਜਾਬ ਦੇ ਵਿੱਚ ਪਖੰਡ ਫੈਲਾਉਣ ਦੇ ਲਈ। ਲੰਗਰ ਦੀ ਆੜ ਲੈ ਕੇ ਇਦਾਂ ਦਾ ਕੁਝ ਨਹੀਂ ਹੋਣ ਦਵਾਂਗੇ। ਹਜ਼ਾਰਾਂ ਲੰਗਰ ਲੱਗਦੇ ਨੇ ਪੰਜਾਬ 'ਚ, ਪੰਜਾਬੀਓ ਆਪਾਂ ਲੰਗਰ ਨਹੀਂ ਲਾ ਸਕਦੇ? ਜੇ ਪਖੰਡੀ ਜਾ ਕੇ ਉੱਥੇ ਇੱਕ ਲੰਗਰ ਦੀ ਆੜ 'ਚ ਸਾਡੇ ਗੁਰੂ ਸਾਹਿਬਾਨ ਬਾਰੇ, ਛੋਟੇ ਸਾਹਿਬਜ਼ਾਦਿਆਂ ਬਾਰੇ ਕੁਫਰ ਤੋਲੇਗਾ ਤੇ ਫਿਰ ਤੁਸੀਂ ਲੰਗਰ ਲੰਗਰ ਕਰਕੇ ਇਹਨੂੰ ਮਾਫ ਕਰ ਦੋਗੇ? ਲਾਹਨਤ ਹੈ ਤੁਹਾਡੇ ਉਹਨਾਂ ਲੋਕਾਂ ਤੇ ਵੀ ਜਿਹੜੇ ਲੰਗਰ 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 ਪੁਕਾਰੀ ਜਾਂਦੇ ਆ। ਲੰਗਰ ਲਾ ਕੇ ਆ ਕੇ ਤੁਹਾਡੇ ਉੱਤੇ ਕੋਈ ਤੁਹਾਡੀਆਂ ਔਰਤਾਂ ਨੂੰ ਗੁਫਾਵਾਂ 'ਚ ਲੈ ਕੇ ਗਲਤ ਕੰਮ ਕਰੇ, ਫਿਰ ਵੀ ਤੁਸੀਂ ਉਹਨੂੰ ਲੰਗਰ ਦੀ ਆੜ 'ਚ ਬਖਸ਼ ਦੋਗੇ? ਲਾਹਨਤ ਹੈ ਤੁਹਾਡੇ ਤੇ, ਇਦਾਂ ਦੇ ਪਖੰਡੀ ਲੋਕਾਂ ਦਾ ਸਾਥ ਦੇਣ ਵਾਲਿਆਂ ਤੇ। ਦਰ ਫਿੱਟੇ ਮੂੰਹ ਤੁਹਾਡੇ। ਅਸੀਂ ਪੱਲਿਓਂ ਖਰਚਾ ਕਰਕੇ ਦਿੱਲੀ ਤੱਕ ਪਹੁੰਚੇ ਹਾਂ, ਇਸ ਦਾ ਬੰਸਜ ਕੱਢਿਆ, ਹਰਿਦੁਆਰ ਤੱਕ ਰਿਕਾਰਡ ਕਢਵਾਇਆ।
ਸਭ ਕੁਝ ਲੱਭਿਆ ਕਿ ਦੀਵਾਨ ਟੋਡਰਮੱਲ ਦੇ ਅਸਲੀ ਵੰਸ਼ਜ ਦਾ ਪਤਾ ਕਰੀਏ, ਪਰ ਇਹ ਪਖੰਡੀ ਹੈ, ਸ਼ਰਾਬ ਪੀਣ ਵਾਲਾ ਬੰਦਾ। ਪ੍ਰੋਪਰ ਅਸੀਂ ਇੱਥੇ ਪਤਾ ਕੀਤਾ ਹੈ, ਚਿਕਨ ਖਾਣ ਵਾਲਾ ਬੰਦਾ ਹੈ, ਸ਼ਰਾਬ ਪੀਣ ਵਾਲਾ ਬੰਦਾ ਹੈ। ਜਿਹੜੇ ਇਹਨਾਂ ਨੂੰ ਜਾਣਦੇ ਨੇ, ਸਭ ਨੂੰ ਪਤਾ ਹੈ ਕਿ ਇਹ ਦਬੰਗ ਗਈ ਵਾਲਾ ਬੰਦਾ ਹੈ।
ਸਹੀ ਗੱਲ ਹੈ ਤੁਹਾਡੀ।
ਸਹੀ ਗੱਲ ਹੈ ਕਿ ਗਲਤ ਕਹਿ ਰਿਹਾ ਜੀ ਮੈਂ?
ਸਹੀ ਕਹਿ ਰਹੇ ਹੋ ਤੁਸੀਂ।
ਸ਼ਰਾਬ ਪੀਣ ਵਾਲਾ, ਚਿਕਨ ਖਾਣ ਵਾਲਾ ਬੰਦਾ ਹੈ ਜਾਂ ਨਹੀਂ?
ਹੈਗਾ ਇਹ।
ਸਭ ਜਾਣਦੇ ਨੇ ਇਸ ਬੰਦੇ ਬਾਰੇ। ਸੋ ਪੰਜਾਬੀਓ ਸਮਝੋ, ਸਿੱਖ ਭਰਾਵੋ ਸਮਝੋ ਕਿ ਕੌਮ ਦੇ ਵਿੱਚ ਪਖੰਡਵਾਦ ਨੂੰ ਵਧਾਵਾ ਨਾ ਦਈਏ, ਪਖੰਡ ਘਟਾਓ। ਪਖੰਡ ਪਹਿਲਾਂ ਹੀ ਆਪਣੇ ਤਾਂ ਬਹੁਤ ਇਦਾਂ ਦਾ ਪਖੰਡ ਵਧਿਆ ਹੋਇਆ ਹੈ, ਇੱਕ ਹੋਰ ਪਖੰਡੀ ਤੁਸੀਂ ਪੈਦਾ ਕਰ ਰਹੇ ਹੋ ਪੈਰੀਂ ਹੱਥ ਲਾ ਲਾ ਕੇ। ਲਾਹਨਤ ਉਹਨਾਂ ਬੀਬੀਆਂ ਤੇ ਜਿਨ੍ਹਾਂ ਨੇ ਗਾਤਰੇ ਗਲਾਂ 'ਚ ਪਾਏ ਸੀਗੇ ਤੇ ਇਹਦੇ ਪੈਰਾਂ 'ਚ ਡਿੱਗ ਰਹੀਆਂ ਸੀਗੀਆਂ। ਬਹੁਤ ਸਾਰੇ ਨੌਜਵਾਨ ਜਿਹੜੇ ਪੱਗਾਂ ਬੰਨੀ ਸੀਗੇ ਤੇ ਇਹਦੇ ਪੈਰਾਂ 'ਚ ਉੱਥੇ ਐਵੇਂ ਡਿੱਗ ਰਹੀ, ਬਾਬਾ ਜੀ ਬਾਬਾ ਜੀ ਕਰਕੇ। ਕਦੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਤਾਂ ਤੁਸੀਂ ਟੇਕਿਆ ਨਹੀਂ। ਲਾਹਨਤੀ ਹੋ, ਕਦੇ ਗੁਰੂ ਗ੍ਰੰਥ ਸਾਹਿਬ ਅੱਗੇ ਐਦਾਂ ਨਤਮਸਤਕ ਹੋਇਆ ਕਰੋ ਜਿੱਦਾਂ ਇਸ ਪਖੰਡੀ ਦੇ ਇੱਥੇ ਦਾੜੀ ਕਟਵਾ ਕੇ ਚੱਲ ਜਿਓ ਉਹਦੇ ਕੋਲ ਆ ਕੇ। ਮੂਰਖੋ, ਜਿਹੜੇ ਤੁਸੀਂ ਇਸ ਪਖੰਡੀ ਨੂੰ ਨਹੀਂ ਪਹਿਚਾਣ ਸਕੇ। ਇਹ ਇੱਥੇ ਲੋਕਾਂ ਦੇ ਵਾਲ ਕੱਟਦਾ, ਦਾੜੀਆਂ ਕੱਟਦਾ, ਜਨਾਨੀਆਂ ਦੇ ਭਰਵੱਟੇ ਕੱਟਦਾ, ਗੁੱਤਾਂ ਵੀ ਕੱਟਦਾ ਇੱਥੇ ਜਨਾਨੀਆਂ ਦੀਆਂ, ਸ਼ਰਾਬ ਪੀਂਦਾ, ਚਿਕਨ ਖਾਂਦਾ, ਤੇ ਇਹ ਤੁਹਾਡਾ ਤੇ ਇਹ ਦੀਵਾਨ ਟੋਡਰਮੱਲ ਦਾ ਵੰਸ਼ਜ ਹੀ ਨਹੀਂ ਹੋ ਸਕਦਾ ਇਦਾਂ ਦਾ ਬੰਦਾ। ਲਾਹਨਤ ਹੈ ਇਹਦੇ ਤੇ ਵੀ ਤੇ ਉਹਨਾਂ ਤੇ ਵੀ ਜਿਹੜੇ ਇਸ ਪਖੰਡੀ ਦਾ ਸਾਥ ਦਿੰਦੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।